ਸਭ ਤੋਂ ਜ਼ਿਆਦਾ ਮਸ਼ਹੂਰ ਚੱਲਦਾ ਕਿੱਟੀ ਗ੍ਰੇਸ ਦਾ ਬ੍ਰਾਂਡ।
ਓਕੇ ਬਾਈ।
ਟੀ-ਸ਼ਰਟ ਆ ਭਾਜੀ, ਸਟੈਚ ਕੱਪੜੇ ਵਿੱਚ ਟੀ-ਸ਼ਰਟ ਹੋਏਗੀ, ਬੈਕ ਪ੍ਰਿੰਟ ਹੋਏਗਾ, ਨਾਲ ਆਏਗੀ ਕਾਟਨ ਦੀ ਨਿੱਕਰ।
ਹਾਂਜੀ।
ਰੇਟ ਦੀ ਗੱਲ ਕਰਾਂਗੇ ਤੇ ਭਾਈ ਰੇਟ ਬਹੁਤ ਜ਼ਿਆਦਾ ਘੱਟ ਰਹਿਣਾ। ਪਹਿਲਾਂ ਡਿਜ਼ਾਈਨ ਚੈੱਕ ਕਰੋ, ਫਿਰ ਤੁਹਾਨੂੰ ਰੇਟ ਦੱਸਦੇ ਆ। ਆ ਲਓ, ਜਿੰਨੇ ਵੀ ਭਾਈ ਸ਼ਾਪ ਤੇ ਵਿਜ਼ਿਟ ਕਰਨਾ, ਸਕਰੀਨਸ਼ਾਟ ਕਲਿੱਕ ਕਰਕੇ ਆਈਓ। ਟੀ-ਸ਼ਰਟ ਆਏਗੀ, ਨਾਲ ਕਾਟਨ ਦੀ ਨਿੱਕਰ ਆਏਗੀ।
ਓਕੇ।
ਆ ਲਓ, ਆ ਪਾਰਟੀ ਵੇਅਰ ਪੀਸ ਦੇਖੋ। ਇਹ ਤੁਹਾਨੂੰ ਭਾਈ ਦਾਵਾ ਕਰਦਾ, ਮਾਰਕੀਟ ਦੇ ਵਿੱਚ ਸਾਢੇ ਤਿੰਨ ਸੌ ਘੱਟ ਕੋਈ ਵੀ ਪੀਸ ਨਹੀਂ ਵੇਚਦਾ। ਲੁਧਿਆਣਾ ਫੀਲਡਗੰਜ ਵਿੱਚ Kk ਗਾਰਮੈਂਟ ਵਾਲਾ ਤੁਹਾਨੂੰ ਕਿੰਨਾ ਦੇਗਾ? ਸਿਰਫ ਢਾਈ ਸੌ ਰੁਪਏ ਦਾ ਭਾਜੀ।
ਓਕੇ ਓਕੇ
ਦੋਨੇ ਖਾਨੇ ਜਿਹੜਾ ਮਰਜ਼ੀ ਲਓ, ਢਾਈ ਸੌ ਰੁਪਏ ਭਾਜੀ। ਆ ਲਓ, ਇਹਦੇ ਵਿੱਚ ਭਾਈ ਪਾਰਟੀ ਵੇਅਰ ਪੀਸ।
ਓਕੇ।
ਦੁਕਾਨਦਾਰ ਕੀ ਕਰਦੇ ਭਾਜੀ, ਮਹਿੰਗਾ ਇਹਨੂੰ ਜੈਕਟ ਉੱਪਰ ਲਾ ਲਈ, ਇਹਨੂੰ ਕਹਿਣਾ ਮਹਿੰਗਾ ਪੀਸ ਆ, ਸਾਢੇ ਤਿੰਨ ਸੌ ਸਾਢੇ ਚਾਰ ਸੌ ਦਾ ਕਹਿੰਦੇ, ਸਾਡੇ ਤੋਂ ਆ ਢਾਈ ਸੌ ਦਾ ਵੀ ਲੈ ਕੇ ਜਾਓ ਭਾਜੀ।
ਹੂੰ। ਓਕੇ ਬਾਈ।
ਆ ਲਓ,
ਬਹੁਤ
ਆ ਲਓ, ਪੀਸ ਦੇਖੋ ਕਿੰਨਾ ਘੈਂਟ ਆ।
ਹਾਂਜੀ।
ਬਿਲਕੁਲ ਛੋਟਾ ਜਿਹਾ ਪੀਸ ਆਏਗਾ, ਸੌਫਟ ਕੱਪੜਾ ਆਏਗਾ ਭਾਜੀ, ਨਿੱਕਰ ਆਏਗੀ ਨਾਲ, ਐਦਾਂ ਦੀ ਪੈਕਿੰਗ ਆਏਗੀ ਭਾਜੀ।
ਹਾਂਜੀ।
ਬਿਲਕੁਲ ਛੋਟੇ ਛੋਟੇ ਪੀਸ ਆ, ਨਾ ਇਹਦੇ ਨਾਲ ਰਸ਼ਿਸ਼ ਹੋਣੀ ਹੈ ਭਾਜੀ, ਨਾ ਕੋਈ ਇਹਨੂੰ ਖਰਾਬ ਹੋਣਾ। ਪਿਓਰ ਕੋਟਨ ਦਾ ਤੋਤੇ ਪੀਸ ਦੀ ਗਾਰੰਟੀ ਪਹਿਲਾਂ ਵੀ ਪਾਈ ਸੀ ਵੀਡੀਓ ਤੇ, ਹੁਣ ਵੀ ਪਾਈ। ਡੋਰਸ ਇਦਾਂ ਦੀ ਪੈਕਿੰਗ ਰਹੇਗੀ। ਰੇਟ ਕਿੰਨਾ ਰਹਿਣਾ? ਸਿਰਫ ਢਾਈ ਸੌ ਰੁਪਏ ਭਾਜੀ।
ਇੱਕ ਹੀ ਪ੍ਰਾਈਜ਼?
ਕੋਟ ਸੈਟ, ਕੋਟ ਸੈਟ ਚੱਲਦਾ ਪਿਆ ਭਾਈ ਸਭ ਤੋਂ ਜ਼ਿਆਦਾ।
ਹਾਂਜੀ।
ਮਾਰਕੀਟ ਜਾਓਗੇ ਸਾਢੇ ਤਿੰਨ ਸੌ ਰੁਪਏ ਪੀਸ ਮਿਲਣਾ, ਮੇਰੇ ਕੋਲ ਲਓਗੇ ਢਾਈ ਸੌ ਰੁਪਏ ਦਾ ਪੀਸ ਪੈਣਾ ਭਾਜੀ, ਵੱਡਾ ਸਾਈਜ਼ ਵੀ। ਇਹਨਾਂ ਦਾ ਕੁਛ ਅਗਰ ਡਿਫਰੈਂਟ ਦੇਖਣਾ, ਪਾਰਟੀ ਵੇਅਰ ਆਈਟਮ ਵਾਲੀ
ਹਾਂ, ਸੋ ਬਹੁਤ ਸੋਹਣਾ ਪੀਸ ਹੈ।
ਗੈਲਸ ਵਾਲਾ ਸੂਟ ਆ ਭਾਜੀ। ਰੇਟ ਕਿੰਨਾ ਪੈਣਾ? ਸਿਰਫ ਤਿੰਨ ਸੌ ਅੱਸੀ ਰੁਪਏ ਭਾਜੀ।
ਓਕੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਖੜ੍ਹੇ ਲੁਧਿਆਣੇ ਫੀਲਡਗੰਜ, ਕੂਚਾ ਨੰਬਰ ਬਾਰਾਂ ਤੇਰਾਂ ਦੇ ਵਿੱਚ Kk garments ਦੇ, ਤੇ ਅੱਜ ਤੁਹਾਨੂੰ ਦਿਖਾਉਣਾ ਬੱਚਿਆਂ ਦੇ ਕੱਪੜੇ। ਰੇਟ ਬਹੁਤ ਸਹੀ ਹੁੰਦੇ ਆ ਬਾਈ ਦੇ ਤੇ ਗਾਰੰਟੀ ਵਿੱਚ ਹੋਣਗੇ। ਆਜੋ, ਵੀਡੀਓ ਨਾਲ ਬਣੇ ਰਹੋ ਜੀ। ਹਾਂਜੀ, ਕੀ ਹਾਲ ਆ ਬਾਈ?
ਬਹੁਤ ਵਧੀਆ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਵੀਡੀਓ ਨੂੰ ਬਹੁਤ ਜ਼ਿਆਦਾ ਭਾਈ ਰਿਸਪੌਂਸ ਦਿੱਤਾ, ਉਹਦੇ ਲਈ ਬਹੁਤ ਬਹੁਤ ਜ਼ਿਆਦਾ ਧੰਨਵਾਦ।
ਠੀਕ ਹੈ। ਕੀ ਦਿਖਾਓਗੇ ਅੱਜ ਫਿਰ?
ਅੱਜ ਤੁਹਾਨੂੰ ਦਿਖਾਵਾਂਗੇ ਭਾਜੀ ਬੱਚਿਆਂ ਦੇ ਛੋਟੇ ਛੋਟੇ ਘੈਂਟ ਘੈਂਟ। ਪਹਿਲਾਂ ਬ੍ਰਾਂਡ ਚੈੱਕ ਕਰ ਲਓ ਨਟਖਟ ਦਾ।
ਹਾਂਜੀ।
ਨਟਖਟ ਦਾ ਬ੍ਰਾਂਡ ਰਹੇਗਾ। ਆ ਲਓ, ਪੀਸ ਦੇਖੋ ਕਿੰਨਾ ਘੈਂਟ ਆ।
ਹਾਂਜੀ।
ਬਿਲਕੁਲ ਛੋਟਾ ਜਿਹਾ ਪੀਸ ਆਏਗਾ, ਸੌਫਟ ਕੱਪੜਾ ਆਏਗਾ ਭਾਜੀ, ਨਿੱਕਰ ਆਏਗੀ ਨਾਲ, ਐਦਾਂ ਦੀ ਪੈਕਿੰਗ ਆਏਗੀ ਭਾਜੀ।
ਹਾਂਜੀ।
ਬਿਲਕੁਲ ਛੋਟੇ ਛੋਟੇ ਪੀਸ ਆ, ਨਾ ਇਹਦੇ ਨਾਲ ਰਸ਼ਿਸ਼ ਹੋਣੀ ਹੈ ਭਾਜੀ, ਨਾ ਕੋਈ ਇਹਨੂੰ ਖਰਾਬ ਹੋਣਾ। ਪਿਓਰ ਕੋਟਨ ਦਾ ਤੋਤੇ ਪੀਸ ਦੀ ਗਾਰੰਟੀ ਪਹਿਲਾਂ ਵੀ ਪਾਈ ਸੀ ਵੀਡੀਓ ਤੇ, ਹੁਣ ਵੀ ਪਾਈ। ਡੋਰਸ ਇਦਾਂ ਦੀ ਪੈਕਿੰਗ ਰਹੇਗੀ। ਰੇਟ ਕਿੰਨਾ ਰਹਿਣਾ? ਸਿਰਫ ਢਾਈ ਸੌ ਰੁਪਏ ਭਾਜੀ।
ਓਕੇ ਬਾਈ, ਢਾਈ ਸੌ ਹੈ।
ਇਹਦੇ ਵਿੱਚ ਨਾ ਸਾਈਜ਼ ਬੈਸਟ ਕੀ ਆਫਰ ਹੈ, ਇਹਦੇ ਵਿੱਚ ਸਾਈਜ਼ ਅਗਰ ਤੁਸੀਂ ਵੱਡਾ ਲਓਗੇ ਤੇ ਵੱਡੇ ਦੀ ਵੀ ਆਫਰ ਇਹੀ ਰਹੇਗੀ। ਨਿਊ ਬੋਰਨ ਤੋਂ ਲੈ ਕੇ ਭਾਜੀ ਦੋ ਢਾਈ ਸਾਲ ਦੇ ਬੱਚੇ ਤੱਕ ਰਹੇਗਾ ਢਾਈ ਸੌ ਰੁਪਏ। ਜਿਹੜਾ ਮਰਜ਼ੀ ਡਿਜ਼ਾਈਨ ਲੈ ਲਿਓ, ਸ਼ਾਪ ਤੇ ਵਿਜ਼ਿਟ ਕਰਨਾ, ਸਾਹਮਣੇ ਡੱਬੇ ਲੱਗੇ ਹੋਏ ਆ, ਜਿਹੜਾ ਮਰਜ਼ੀ ਪੀਸ ਕੱਢ ਲਿਓ। ਆ ਤੁਸੀਂ ਮਾਰਕੀਟ 'ਚ ਜਾਂਦੇ ਹੋ, ਆ ਕੋਟ ਸੈਟ, ਕੋਟ ਸੈਟ ਚੱਲਦਾ ਪਿਆ ਬਾਈ ਸਭ ਤੋਂ ਜ਼ਿਆਦਾ।
ਸਰ, ਇੱਕ ਹੀ ਪ੍ਰਾਈਜ਼? ਹਾਂਜੀ।
ਮਾਰਕੀਟ ਜਾਓਗੇ ਸਾਢੇ ਤਿੰਨ ਸੌ ਰੁਪਏ ਪੀਸ ਮਿਲਣਾ, ਮੇਰੇ ਕੋਲ ਲਓਗੇ ਢਾਈ ਸੌ ਰੁਪਏ ਦਾ ਪੀਸ ਪੈਣਾ ਭਾਜੀ, ਵੱਡਾ ਸਾਈਜ਼ ਵੀ ਢਾਈ ਸੌ ਰੁਪਏ ਭਾਜੀ।
ਅੱਛਾ, ਸਾਰਾ ਢਾਈ ਸੌ ਦੀ ਹੈ।
ਤੇ ਇਦਾਂ ਦੇ ਭਾਈ ਛੋਟੇ ਛੋਟੇ ਬੱਚਿਆਂ ਦੇ ਬਹੁਤ ਜ਼ਿਆਦਾ ਘੈਂਟ ਆਏ ਆ ਪੀਸ।
ਇਹਨਾਂ ਦਾ ਕੁਛ ਅਗਰ ਡਿਫਰੈਂਟ ਦੇਖਣਾ, ਪਾਰਟੀ ਵੇਅਰ ਆਈਟਮ ਵਾਲੀ
ਹਾਂ, ਸੋ ਬਹੁਤ ਸੋਹਣਾ ਪੀਸ ਹੈ।
ਗੈਲਸ ਵਾਲਾ ਸੂਟ ਆ ਭਾਜੀ। ਰੇਟ ਕਿੰਨਾ ਪੈਣਾ? ਸਿਰਫ ਤਿੰਨ ਸੌ ਅੱਸੀ ਰੁਪਏ ਭਾਜੀ।
ਓਕੇ ਬਾਈ।
ਇੱਦਾਂ ਦੀ ਕੈਟਲੋਗ ਹੋਏਗੀ, ਚੈੱਕ ਕਰ ਲਿਓ ਭਾਜੀ ਪੀਸ।
ਠੀਕ ਆ ਵੀਰੇ।
ਰੇਟ ਬਹੁਤ ਜ਼ਿਆਦਾ ਘੱਟ ਹੁੰਦੇ ਆ, ਮਾਰਕੀਟ ਨਾਲੋਂ ਬਹੁਤ ਜ਼ਿਆਦਾ ਸਸਤੇ ਹੁੰਦੇ ਆ ਭਾਜੀ। ਤੇ ਇਹਦੇ ਵਿੱਚ ਹੀ ਭਾਜੀ ਇੱਕ ਆਹ ਸਭ ਤੋਂ ਜ਼ਿਆਦਾ ਬ੍ਰਾਂਡ ਚੱਲਦਾ ਕਿੱਟੀ ਗ੍ਰੇਸ ਦਾ।
ਓਕੇ ਬਾਈ।
ਲੁਧਿਆਣਾ ਦੇ ਵਿੱਚ ਪੂਰੀ ਬ੍ਰਾਂਚ ਦੇ ਵਿੱਚ ਟਰਾਈ ਕਰ ਲਿਓ, ਸਭ ਤੋਂ ਜ਼ਿਆਦਾ ਮਸ਼ਹੂਰ ਚੱਲਦਾ ਕਿੱਟੀ ਗ੍ਰੇਸ ਦਾ ਬ੍ਰਾਂਡ।
ਓਕੇ ਬਾਈ।
ਟੀ-ਸ਼ਰਟ ਆ ਭਾਜੀ, ਸਟੈਚ ਕੱਪੜੇ ਵਿੱਚ ਟੀ-ਸ਼ਰਟ ਹੋਏਗੀ, ਬੈਕ ਪ੍ਰਿੰਟ ਹੋਏਗਾ, ਨਾਲ ਆਏਗੀ ਕਾਟਨ ਦੀ ਨਿੱਕਰ।
ਹਾਂਜੀ।
ਰੇਟ ਦੀ ਗੱਲ ਕਰਾਂਗੇ ਤੇ ਭਾਈ ਰੇਟ ਬਹੁਤ ਜ਼ਿਆਦਾ ਘੱਟ ਰਹਿਣਾ। ਪਹਿਲਾਂ ਡਿਜ਼ਾਈਨ ਚੈੱਕ ਕਰੋ, ਫਿਰ ਤੁਹਾਨੂੰ ਰੇਟ ਦੱਸਦੇ ਆ। ਆ ਲਓ, ਜਿੰਨੇ ਵੀ ਭਾਈ ਸ਼ਾਪ ਤੇ ਵਿਜ਼ਿਟ ਕਰਨਾ, ਸਕਰੀਨਸ਼ਾਟ ਕਲਿੱਕ ਕਰਕੇ ਆਈਓ। ਟੀ-ਸ਼ਰਟ ਆਏਗੀ, ਨਾਲ ਕਾਟਨ ਦੀ ਨਿੱਕਰ ਆਏਗੀ।
ਓਕੇ।
ਆ ਲਓ, ਆ ਪਾਰਟੀ ਵੇਅਰ ਪੀਸ ਦੇਖੋ। ਇਹ ਤੁਹਾਨੂੰ ਭਾਈ ਦਾਵਾ ਕਰਦਾ, ਮਾਰਕੀਟ ਦੇ ਵਿੱਚ ਸਾਢੇ ਤਿੰਨ ਸੌ ਘੱਟ ਕੋਈ ਵੀ ਪੀਸ ਨਹੀਂ ਵੇਚਦਾ। ਲੁਧਿਆਣਾ ਫੀਲਡਗੰਜ ਵਿੱਚ Kk ਗਾਰਮੈਂਟ ਵਾਲਾ ਤੁਹਾਨੂੰ ਕਿੰਨਾ ਦੇਗਾ? ਸਿਰਫ ਢਾਈ ਸੌ ਰੁਪਏ ਦਾ ਭਾਜੀ।
ਓਕੇ ਬਾਈ।
ਡਿਜ਼ਾਈਨ ਉਹ ਲੈ ਲਓ, ਡਿਜ਼ਾਈਨ ਆਹ ਲੈ ਲਓ, ਡਿਜ਼ਾਈਨ ਆਹ ਲੈ ਲਓ, ਜਿਹੜਾ ਮਰਜ਼ੀ ਡਿਜ਼ਾਈਨ ਲੈ ਲਓ, ਸ਼ਾਪ ਤੇ ਵਿਜ਼ਿਟ ਕਰਨਾ। ਆਹ ਦੇਖੋ, ਖਾਨਾ ਦੇ ਲਓ, ਆ ਪਿਆ, ਆ ਪਿਆ ਖਾਨਾ, ਦੋਨੇ ਖਾਨੇ ਜਿਹੜਾ ਮਰਜ਼ੀ ਲਓ, ਢਾਈ ਸੌ ਰੁਪਏ ਭਾਜੀ।
ਓਕੇ।
ਆ ਲਓ, ਇਹਦੇ ਵਿੱਚ ਭਾਈ ਪਾਰਟੀ ਵੇਅਰ ਪੀਸ।
ਓਕੇ।
ਦੁਕਾਨਦਾਰ ਕੀ ਕਰਦੇ ਭਾਜੀ, ਮਹਿੰਗਾ ਇਹਨੂੰ ਜੈਕਟ ਉੱਪਰ ਲਾ ਲਈ, ਇਹਨੂੰ ਕਹਿਣਾ ਮਹਿੰਗਾ ਪੀਸ ਆ, ਸਾਢੇ ਤਿੰਨ ਸੌ, ਸਾਢੇ ਚਾਰ ਸੌ ਦਾ ਕਹਿੰਦੇ, ਸਾਡੇ ਤੋਂ ਆਹ ਢਾਈ ਸੌ ਦਾ ਵੀ ਲੈ ਕੇ ਜਾਓ ਭਾਜੀ।
ਹੂੰ। ਓਕੇ ਬਾਈ।
ਆ ਲਓ, ਪਿਓਰ ਕੋਟਨ ਦੇ ਪੀਸ ਹੋਗੇ, ਜਿਹੜਾ ਮਰਜ਼ੀ ਆ ਜੀ ਸ਼ਾਪ ਤੇ ਚੱਕ ਲਿਓ।
ਬਹੁਤ ਵਧੀਆ ਪੀਸ ਹੈ।
ਇਹਦੇ ਵਿੱਚੋਂ ਕਿੱਟੀ ਗਰੇ ਦਾ ਜਿਹੜਾ ਮਰਜ਼ੀ ਡੱਬਾ ਚੱਕ ਲਿਓ, ਢਾਈ ਸੌ ਦੇ ਹੀ ਪੈਣਾ ਭਾਜੀ।
ਓਕੇ ਬਾਈ।
ਆ ਲਓ, ਕੁੜੀਆਂ ਦੀ ਵੈਰਾਈਟੀ ਦੇਖੋ ਭਾਜੀ। ਵੀਡੀਓ ਲੇਟ ਹੋ ਗਈ ਉਹਦੇ ਕਰਕੇ ਤੁਹਾਨੂੰ ਆਫਰ ਹੀ ਦੇਣੀ, ਧਮਾਕਾ ਆਫਰ ਭਾਜੀ। ਪਿਓਰ ਕੋਟਨ ਦਾ ਭਾਜੀ, ਨਾਲ ਆਏਗੀ ਸ਼ਾਰਟ ਨਿੱਕਰ। ਇਹਦੇ ਨੀਚੇ ਨਾ ਭਾਜੀ ਸਪੈਗਟੀ ਦਿੱਤੀ ਹੋਈ ਬੱਚੇ ਦੀ ਅਲੱਗ ਤੋਂ।
ਓਕੇ ਬਾਈ।
ਤੇ ਕੰਪਨੀ ਚੈੱਕ ਕਰ ਲਿਓ ਭਾਜੀ, ਪਹਿਲਾਂ ਤੁਸੀਂ ਕੰਪਨੀ ਚੈੱਕ ਕਰੋ, ਉਸ ਤੋਂ ਬਾਅਦ ਡਿਜ਼ਾਈਨ ਖੋਲ ਦੇ ਭਾਜੀ।
ਠੀਕ ਹੈ ਬਾਈ।
ਕੰਪਨੀ ਚੈੱਕ ਕਰ ਲਓ। ਆ ਲਓ, ਜਿਹੜੀ ਮਾਰਕੀਟ ਦੇ ਵਿੱਚ ਸ਼ੋਰੂਮ ਦੇ ਵਿੱਚ ਤੁਹਾਨੂੰ ਭਾਜੀ ਆ ਪਾਰਟੀ ਵੇਅਰ ਪੀਸ ਮਿਲਣੇ ਆ।
ਹਾਂਜੀ।
ਸ਼ੀਸ਼ੇ ਲੱਗੇ ਆ ਤੇ ਰੇਟ ਜ਼ਿਆਦਾ, ਸਾਡੇ ਸ਼ੀਸ਼ੇ ਨਹੀਂ ਲੱਗੇ ਤੇ ਰੇਟ ਘੱਟ ਆ। ਕਿੰਨੇ ਪੀਸ ਪੈਣਾ? ਸਿਰਫ ਸਾਢੇ ਪੰਜ ਸੌ ਰੁਪਏ ਦਾ ਭਾਜੀ।
ਓਕੇ, ਮਾਰਕੀਟ 'ਚ ਕਿੰਨੇ ਦਾ ਹੋਊ ਇਹ?
ਮਾਰਕੀਟ ਭਾਈ ਸਾਢੇ ਅੱਠ ਸੌ, ਨੌ ਸੌ ਤੋਂ ਘੱਟ ਨਹੀਂ ਮਿਲਦਾ। ਕੰਪਨੀ ਦਾ ਬ੍ਰਾਂਡ ਚੈੱਕ ਕਰ ਲਓ, ਕਿਊਟੀ ਪਾਈ ਦਾ ਪੀਸ ਹੈਗਾ ਭਾਜੀ।
ਓਕੇ ਬਾਈ।
ਵਿਦ ਮੈਂ ਕੰਪਨੀ ਦਾ ਨਾਮ ਬੋਲਾਂਗਾ। ਆ ਲਓ, ਪੀਸ ਚੈੱਕ ਕਰੋ ਭਾਜੀ, ਆ ਪਾਰਟੀ ਵੇਅਰ ਪੀਸ, ਨਾਲ ਆਏਗੀ ਛੋਟੀ ਸਕਰਟ ਭਾਜੀ। ਪੀਸ ਦੇਖੋ ਕਿੰਨਾ ਘੈਂਟ ਆ।
ਓ ਹਾਂਜੀ ਬਾਈ।
ਇਹ ਸ਼ੋਰੂਮ 'ਚ ਜਾਓਗੇ ਤੁਹਾਨੂੰ ਸਾਢੇ ਨੌ ਸੌ ਤੋਂ ਘੱਟ ਨਹੀਂ ਮਿਲਣਾ, ਮੇਰੀ ਦੁਕਾਨ ਤੇ ਹੈਗਾ ਸਿਰਫ ਸਾਢੇ ਪੰਜ ਸੌ ਰੁਪਏ ਦਾ। ਆ ਵੀ ਮਾਲ ਪਿਆ, ਜਿਹੜਾ ਮਰਜ਼ੀ ਡੱਬਾ ਕਰ ਲਿਓ, ਸਾਢੇ ਪੰਜ ਸੌ ਹੀ ਪੈਣਾ। ਡਿਜ਼ਾਈਨ ਤਾਂ ਬਹੁਤ ਘੈਂਟ ਹੈਗੇ ਭਾਜੀ ਇਹਨਾਂ 'ਚ।
ਓਕੇ ਬਾਈ।
ਆ ਲਓ, ਆ ਪਾਰਟੀ ਵੇਅਰ ਦੇਖੋ, ਇਹ ਰਹੇਗਾ off shoulder and down shoulder. ਇਹ ਮਾਰਕੀਟ 'ਚ ਚੱਲ ਜਾਓ, ਤੁਹਾਨੂੰ ਸਾਢੇ ਅੱਠ ਸੌ, ਨੌ ਸੌ ਘੱਟ ਨਹੀਂ ਪੈਣਾ, ਸਾਢੇ ਪੰਜ ਸੌ ਰੁਪਏ ਲੈ ਜਾਓ ਭਾਜੀ।
ਓਕੇ। ਓਕੇ ਬਾਈ।
ਇਹ ਆ ਜਾਏਗਾ ਭਾਈ ਛੋਟੇ ਬੱਚਿਆਂ ਸਾਈਜ਼ ਵਿੱਚ, ਵੈਰਾਈਟੀ ਬਹੁਤ ਹੈਗੀ, ਸ਼ਾਪ ਤੇ ਵਿਜ਼ਿਟ ਕਰੋਗੇ ਤਾਂ ਹੀ ਤੁਹਾਨੂੰ ਸਮਝ ਆਣੀ ਭਾਜੀ। ਉਸ ਤੋਂ ਬਾਅਦ ਆ ਜਾਓ ਭਾਜੀ, ਵੱਡੇ ਸਾਈਜ਼ ਤੁਹਾਨੂੰ ਦਿਖਾਉਂਦੇ ਆ।
ਓਕੇ।
ਇਹ ਪੂਰੇ ਲੁਧਿਆਣੇ ਵਿੱਚ ਸਭ ਤੋਂ ਮਹਿੰਗਾ ਘਰ ਆ, ਟੀਨਾ ਮੀਨਾ ਦਾ ਬ੍ਰਾਂਡ ਹੈ। ਆ ਲਓ ਜੈਕਟ ਭਾਜੀ, ਆ ਲਓ ਨਾਲ ਭਾਜੀ ਪੈਂਟ। ਇਹ ਮੈਂ ਅੱਜ ਹੀ ਵੀਡੀਓ 'ਚ ਪਾਇਆ।
ਓਕੇ ਬਾਈ।
ਰੇਟ ਕਿੰਨਾ ਰਹਿਣਾ ਭਾਜੀ? ਸਾਢੇ ਪੰਜ ਸੌ ਰੁਪਏ ਭਾਜੀ।
ਸਾਢੇ ਪੰਜ ਸੌ ਦਾ।
ਢਾਈ ਸੌ ਰੁਪਏ, ਸਾਢੇ ਪੰਜ ਸੌ ਰੁਪਏ ਐਦੀ ਰੇਟ ਕਰਨੇ ਭਾਜੀ ਸਾਰਿਆਂ ਦੇ। ਆ ਲਓ, ਚੈੱਕ ਕਰੋ, ਆ ਟੀਨਾ ਮੀਨਾ ਦਾ ਬ੍ਰਾਂਡ ਦਾ ਪੀਸ ਆ ਭਾਜੀ। ਓਪਨ ਚੈਲੰਜ ਨਾ ਪਾਉਂਗਾ ਵੀਡੀਓ, ਕੋਈ ਇਸ ਰੇਟ ਦਾ ਦੇ ਦੇਗਾ ਤੇ ਡਬਲ ਪੈਸੇ ਦਊਂਗਾ ਭਾਜੀ। ਸਕਰੀਨਸ਼ਾਟ ਕਲਿੱਕ ਕਰਕੇ ਆਈਓ ਬਸ। ਆ ਲਓ, ਨਾਲ ਕੈਪਰੀ। ਸਾਈਜ਼ ਕਿੰਨਾ ਰਹਿਣਾ? ਬਾਈ, ਚੌਵੀ, ਛੱਬੀ, ਅਠਾਈ, ਤੀਹ, ਬੱਤੀ, ਸਿਰਫ ਸਾਢੇ ਪੰਜ ਸੌ ਰੁਪਏ ਭਾਜੀ।
ਓਕੇ ਬਾਈ।
ਇਹ ਲੁਧਿਆਣੇ ਦੇ ਸਭ ਤੋਂ ਵਧੀਆ ਵਧੀਆ ਕਾਰ ਹੈਗੇ ਭਾਜੀ ਹਾਲੇ। ਆ ਲਓ, ਆ ਪਾਰਟੀ ਵੇਅਰ ਪੀਸ ਚੈੱਕ ਕਰੋ ਭਾਜੀ। ਇਹ ਕੰਪਨੀ ਦਾ ਪੀਸ ਹੈ, ਮਾਰਕੀਟ ਤੁਹਾਨੂੰ ਗਿਆਰਾਂ ਸੌ ਰੁਪਏ ਤੋਂ, ਸਾਢੇ ਅੱਠ ਸੌ, ਸਾਢੇ ਨੌ ਸੌ ਤੋਂ ਘੱਟ ਨਹੀਂ ਮਿਲਣਾ ਭਾਜੀ।
ਹਾਂਜੀ।
ਆ ਪਾਰਟੀ ਵੇਅਰ ਪੀਸ ਰਹੇਗਾ, ਨਾਲ ਹੈਗੀ ਸਕਰਟ। ਇਹ ਵੀ ਟੀਨਾ ਮੀਨਾ ਦਾ ਪੀਸ ਆ ਭਾਜੀ, ਸਾਢੇ ਪੰਜ ਸੌ ਰੁਪਏ ਭਾਜੀ ਇਹ ਵੀ।
ਓਕੇ ਬਾਈ। ਠੀਕ ਆ ਬਾਈ।
ਸਾਰਾ ਖਾਨਾ ਪਿਆ ਮੇਰਾ ਭਰਾ, ਜਿਹੜਾ ਮਰਜ਼ੀ ਆ ਕੇ ਦੁਕਾਨ ਤੇ ਵਿਜ਼ਿਟ ਕਰ ਲਿਓ, ਪੀਸ ਚੈੱਕ ਕਰ ਲਿਓ, ਸਾਰੇ ਡਿਜ਼ਾਈਨ ਅਲੱਗ-ਅਲੱਗ ਆਉਗੇ ਭਾਜੀ। ਇਹ ਕਰ ਲਓ ਭਾਜੀ, ਆਪ ਹੀ ਦੇਖੋ।
ਠੀਕ ਆ ਵੀਰੇ।
ਆ ਫੈਂਸੀ ਟੌਪ ਆ ਗਿਆ ਭਾਜੀ
ਹਾਂਜੀ।
ਔਰ ਨਾਲ ਛੋਟਾ ਜਿਹਾ ਭਾਜੀ ਪਲਾਜ਼ੋ।
ਓਕੇ ਵੀਰੇ।
ਪੀਸ ਚੈੱਕ ਕਰੋ ਕਿੰਨੇ ਦਾ ਭਾਜੀ?
ਕਿੰਨੇ ਦਾ?
ਸਾਢੇ ਪੰਜ ਸੌ ਰੁਪਏ ਭਾਜੀ ਇਹ ਵੀ।
ਓਕੇ ਬਾਈ।
ਬਸ ਜਲਦੀ ਜਲਦੀ ਸ਼ਾਪ ਤੇ ਵਿਜ਼ਿਟ ਕਰਨਾ ਮੇਰੀ ਦੁਕਾਨ ਤੇ, ਜਿਹੜਾ ਮਰਜ਼ੀ ਟੀਨਾ ਮੀਨਾ ਦਾ ਦੇਖੋ ਖਾਨੇ ਦਿਖਾ ਦਿਓ, ਕੁਆਂਟੀਟੀ ਪਈ ਹੋਈ ਹੈ ਸਾਰੀ, ਜਿਹੜਾ ਮਰਜ਼ੀ ਪੀਸ ਆ ਕੇ ਚੱਕ ਲਓ।
ਜਿਹੜਾ ਮਰਜ਼ੀ ਚੱਕ ਲਿਓ।
ਸਾਢੇ ਪੰਜ ਸੌ ਰੁਪਏ ਟੀਨਾ ਮੀਨਾ ਦਾ, ਸਿਰਫ ਸਾਢੇ ਪੰਜ ਸੌ ਰੁਪਏ ਭਾਜੀ। ਉਸ ਤੋਂ ਬਾਅਦ ਇਦਾਂ ਦੀ ਮਿੱਡੀਆਂ ਆ ਗਈਆਂ। ਆ ਸ਼ਾਰਟ ਨਿੱਕਰ ਹੈਗਾ ਭਾਜੀ ਫੈਂਸੀ ਵਿੱਚ। ਇਹਦਾ ਸਾਈਜ਼ ਹੈਗਾ ਸਿਰਫ ਚੌਂਤੀ, ਛੱਤੀ, ਅਠੱਤੀ ਸਾਈਜ਼ ਭਾਜੀ। ਨੀਚੇ ਹੈਗੀ ਇਹਦੇ ਨੀਚੇ ਸਪੈਗਟੀ ਅਲੱਗ ਤੋਂ ਆ, ਉਹ ਨਾਲ ਹੈਗੀ ਜੀਨ ਦੀ ਨਿੱਕਰ।
ਠੀਕ ਹੈ ਜੀ।
ਚੌਂਤੀ, ਛੱਤੀ, ਅਠੱਤੀ ਸਾਈਜ਼ ਭਾਜੀ, ਸਾਢੇ ਪੰਜ ਸੌ ਇਹ ਵੀ ਲੈ ਜਾਓ।
ਓਕੇ ਬਾਈ।
ਇਹ ਸਿਰਫ ਇਹਦੇ ਚੌਂਤੀ, ਛੱਤੀ, ਅਠੱਤੀ ਆਊਗਾ, ਛੋਟਾ ਸਾਈਜ਼ ਨਹੀਂ ਹੈਗਾ ਭਾਜੀ ਇਹਦੇ ਵਿੱਚ।
ਐਤਕੀ ਸਾਰੇ ਆਫਰ ਲਾ ਦੇ।
ਇਹ ਆਫਰ ਲਾਣੀ ਭਾਜੀ, ਗਰਮੀ 'ਚ ਲੋਕੀ ਘੁੰਮਣ ਗਏ ਆ ਤੇ ਆਪਾਂ ਆਫਰਾਂ ਦੇਣੀਆਂ, ਸਿਰਫ ਸਾਡੀ ਦੁਕਾਨ ਤੇ ਆਓ, ਘੁੰਮਣ ਨਾ ਜਾਓ। ਆ ਜੈਕਟ ਵਾਲੀ ਭਾਜੀ ਦੇਖੋ ਭਾਜੀ, ਟੀਨਾ ਮੀਨਾ ਦਾ ਪਹਿਲਾਂ ਵੀ ਮੈਂ ਪਾਇਆ ਸੀ, ਇਹਦਾ ਰੀਸਟਾਕ ਫੇਰ ਹੋ ਚੁੱਕਾ ਹੈ। ਜੈਕਟ ਵਾਲਾ ਡਿਜ਼ਾਈਨ ਹੈ, ਸਾਢੇ ਪੰਜ ਸੌ ਰੁਪਏ ਭਾਜੀ।
ਓਕੇ ਬਾਈ।